ਮੁਲਾਜ਼ਮ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਬਾਰੇ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ ਜੀ, ਕਿਉਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਆਉਣ ਵਾਲੀ 18 ਦਸੰਬਰ ਨੂੰ ਫੈਸਲਾ ਕਰੇਗਾ। ਪਰ ਇਹ ਮਸਲਾ ਬੜਾ ਟੇਢਾ ਫਸਿਆ ਹੋਇਆ ਹੈ ਜੀ, ਕਿਉਂਕਿ 2016 ਤੋਂ ਏਰੀਅਰ ਬਕਾਇਆ ਰਹਿੰਦਾ ਹੈ। ਮੁਲਾਜ਼ਮਾਂ ਨੂੰ ਪਟੀਸ਼ਨਾਂ ਵੀ ਪਾਈਆਂ ਗਈਆਂ। ਪਟੀਸ਼ਨਾਂ ਪਾਉਣ ਤੋਂ ਪਹਿਲਾਂ ਮੁਲਾਜ਼ਮਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਚੰਡੀਗੜ੍ਹ ਮੀਟਿੰਗਾਂ ਕੀਤੀਆਂ। ਸਾਨੂੰ 2016 ਤੋਂ ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ, 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, 15-15 ਨੋਟਿਸ ਰੱਦ ਕੀਤਾ ਜਾਵੇ, ਪੁਰਾਣੀ ਪੈਨਸ਼ਨ ਸਕੀਮ ਨੂੰ 1972 ਅਨੁਸਾਰ ਲਾਗੂ ਕੀਤਾ ਜਾਵੇ। ਮੀਟਿੰਗਾਂ ਵਿੱਚ ਲਾਰਿਆਂ ਤੋਂ ਬਿਨਾਂ ਹੋਰ ਕੁਝ ਨਹੀਂ ਪ੍ਰਾਪਤ ਹੋਇਆ। ਪੰਜਾਬ ਦੇ ਮੁਲਾਜ਼ਮਾਂ ਨੂੰ ਵੱਲੋਂ ਦੁਖੀ ਹੋ ਕੇ ਫਿਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪਾਈਆਂ ਗਈਆਂ, ਜਿਸ ਦੇ ਪਹਿਲੀ ਮੰਗ ਇਹ ਸੀ ਕਿ 2016 ਤੋਂ ਪੇ ਕਮਿਸ਼ਨ ਦਿੱਤਾ ਜਾਵੇ। ਹੁਣ ਹੋ ਸਕਦਾ ਹੈ ਕਿ ਕਿਉਂਕਿ ਪਹਿਲਾਂ ਵੀ ਦੇਖਿਆ ਹੈ, 29 ਨਵੰਬਰ ਨੂੰ ਜਾਂ 4 ਦਸੰਬਰ ਨੂੰ ਪਟੀਸ਼ਨਾਂ ਪਾਈਆਂ ਗਈਆਂ, ਪੰਜਾਬ ਸਰਕਾਰ ਦਾ ਨੁਮਾਇੰਦਾ ਵੀ ਸ਼ਾਮਲ ਹੋਇਆ ਸੀ, ਪਰ ਹੱਲ ਨਹੀਂ ਹੋਇਆ। ਹੁਣ ਆਉਣ ਵਾਲੀ 18 ਦਸੰਬਰ ਨੂੰ ਪੰਜਾਬ ਦੇ ਮੁਲਾਜ਼ਮਾਂ ਨੂੰ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਏਰੀਅਰ ਸੰਬੰਧੀ ਕੋਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਫੈਸਲਾ ਕਰ ਸਕਦਾ ਹੈ। ਦੂਜੇ ਪਾਸੇ ਕੰਪਿਊਟਰ ਅਧਿਆਪਕਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼ਹਿਰ ਸੰਗਰੂਰ ਦੇ ਵਿੱਚ ਲਗਭਗ 105 ਦਿਨ ਤੋਂ ਭੁੱਖ ਹੜਤਾਲ ਰੱਖੀ ਸੀ ਡੀਸੀ ਆਫਿਸ ਦੇ ਬਾਹਰ, ਪਰ ਕੋਈ ਗੱਲ ਨਹੀਂ ਸੁਣੀ ਗਈ। ਕੰਪਿਊਟਰ ਅਧਿਆਪਕਾਂ ਵੱਲੋਂ ਟੈਂਟ ਨਹੀਂ ਲਾਉਣ ਦਿੱਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਦੀ ਜੋ ਰਿਹਾਇਸ਼ ਆ, ਉਹਦੇ ਬਿਲਕੁਲ ਸਾਹਮਣੇ ਸੜਕ ਦੇ ਉੱਪਰ ਬਿਨਾਂ ਟੈਂਟ ਤੋਂ ਪੱਕਾ ਮੋਰਚਾ ਲਾ ਦਿੱਤਾ ਹੈ। ਉਹਨਾਂ ਦੀ ਮੰਗ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ ਤੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਪਰ ਕੋਈ ਗੱਲ ਨਹੀਂ ਸੁਣੀ ਗਈ। ਦੂਜੇ ਪਾਸੇ ਡੀਟੀਐਫ ਯੂਨੀਅਨ ਵੱਲੋਂ ਮੁਲਾਜ਼ਮਾਂ ਨਾਲ ਮੀਟਿੰਗਾਂ ਕਰਕੇ ਇਹ ਫੈਸਲਾ ਲਿਆ ਗਿਆ ਹੈ ਕਿ ਅੱਜ ਸੁਨਾਮ ਦੇ ਵਿੱਚ ਜੋ ਕੈਬਨਿਟ ਮੰਤਰੀ ਆ ਤੇ ਪੰਜਾਬ ਦਾ ਪ੍ਰਧਾਨ ਆ, ਤੇ ਉਹ ਅੱਜ ਉਹਦੀ ਕੋਠੀ ਦੇ ਸਾਹਮਣੇ, ਅਮਨ ਅਰੋੜਾ ਜੀ ਦੇ ਕੋਠੀ ਸਾਹਮਣੇ ਸੁਨਾਮ ਦੇ ਵਿੱਚ ਪੰਜਾਬ ਸਰਕਾਰ ਦੇ ਲਾਰਿਆਂ ਦੀ ਅੱਜ ਪੋਲ ਖੋਲ੍ਹੀ ਜਾਊਗੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਵਿੱਚ ਕੀ ਕਿਹਾ, ਕੀ ਗੱਲਬਾਤ ਹੁੰਦੀ ਰਹੀ ਪਹਿਲਾਂ, ਉਸ ਬਾਰੇ ਵੀ ਮੁਲਾਜ਼ਮਾਂ ਦੱਸਿਆ ਜਾਊਗਾ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਪੋਸਟਾਂ ਨੂੰ ਭਰਨ ਸੰਬੰਧੀ ਵੀ ਕਈ ਮੀਟਿੰਗਾਂ ਹੋਈਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਜਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵੀ ਪੰਜਾਬ ਸਰਕਾਰ ਦੇ ਮਹਿਕਮੇ ਖਾਲੀ ਹਜ਼ਾਰਾਂ ਪੋਸਟਾਂ ਪਈਆਂ ਨੂੰ ਭਰੀਆਂ ਜਾਣ, ਪਰ ਉਹ ਵੀ ਪੋਸਟ ਨਹੀਂ ਭਰੀਆਂ ਗਈਆਂ, ਜਿਸ ਕਰਕੇ ਮੁਲਾਜ਼ਮਾਂ ਨੂੰ ਛੁੱਟੀ ਲੈਣੀ ਮੁਸ਼ਕਲ ਹੋ ਗਈ ਹੈ। ਖਾਸ ਤੌਰ ਤੇ ਗੱਲ ਕਰ ਲਈਏ, ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ ਲਹਿਰਾ ਮਾਮਲਾ ਥਾਣਾ ਬਣਾਉਣ ਦੇ ਵਿੱਚ ਸੀਐਲ ਮੁਲਾਜ਼ਮ ਛੁੱਟੀ ਵੀ ਮੁਸ਼ਕਲ ਨਾਲ ਮਿਲਦੀ ਹੈ, ਕਿਉਂਕਿ ਕਰਮਚਾਰੀ ਇੱਕ ਹੈ, ਇੱਕ ਇੱਕ ਹੈ ਤੇ ਪੋਸਟਾਂ ਜੋ ਲੋਕੇਸ਼ਨਾਂ ਚਾਰ ਚਾਰ ਹਨ, ਕਰਮਚਾਰੀ ਇੱਕ ਚਾਰ ਚਾਰ ਲੋਕੇਸ਼ਨ ਕੰਮ ਕਰਦਾ ਹੈ। ਸੀਐਲ ਛੁੱਟੀ ਲੈਣੀ ਮੁਸ਼ਕਲ ਹੋ ਗਈ ਹੈ। ਦਸੰਬਰ ਦਾ ਮਹੀਨਾ ਲਾਸਟ ਹੁੰਦਾ, ਹਰ ਇੱਕ ਮੁਲਾਜ਼ਮ ਨੂੰ ਜ਼ਰੂਰੀ ਹੁੰਦਾ ਕਿ ਅਸੀਂ ਕੋਈ ਕੰਮ ਕਰੀਏ, ਦਸੰਬਰ ਮਹੀਨੇ ਦੀ ਛੁੱਟੀਆਂ ਬਚਾ ਕੇ ਰੱਖਦੇ ਆ, ਪਰ ਛੁੱਟੀ ਲੈਣੀ ਮੁਸ਼ਕਲ ਹੋ ਗਈ ਹੈ। ਆਉਣ ਵਾਲਾ ਸਮਾਂ ਦੱਸੇਗਾ ਜੀ ਕੀ ਹੱਲ ਹੁੰਦਾ, ਨਹੀਂ ਹੁੰਦਾ, ਪਰ ਸਾਨੂੰ ਆਸ ਕੀਤੀ ਜਾ ਸਕਦੀ ਹੈ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਮੁਲਾਜ਼ਮਾਂ ਦੇ ਹੱਕ ਵਿੱਚ ਆਉਣ ਵਾਲੇ 18 ਦਸੰਬਰ ਨੂੰ ਫੈਸਲਾ ਕਰ ਸਕਦਾ ਹੈ। ਧੰਨਵਾਦ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।